ਬਲਿਹਾਰੇ ਜਾਵਾਂ ਜੀ, ਬਲਿਹਾਰੇ ਜਾਵਾਂ ਜੀ, ਜਿਹੜੇ ਤੇਰਿਆਂ ਰੰਗਾਂ ਵਿੱਚ ਰਤੇ। ਬਲਿਹਾਰੇ ਜਾਵਾਂ ਜੀ, ਜਿਹੜੇ ਤੇਰਿਆਂ ਰੰਗਾਂ ਵਿੱਚ ਰਤੇ।
ਬਲਿਹਾਰੇ ਜਾਵਾਂ ਜੀ, ਜਿਹੜੇ ਤੇਰੇ ਰੰਗਾਂ ਵਿੱਚ ਰਤੇ। ਬਲਿਹਾਰੇ ਜਾਵਾਂ ਜੀ, ਜਿਹੜੇ ਤੇਰੇ ਰੰਗਾਂ ਵਿੱਚ ਰਤੇ।
ਬੋਲਿਓ ਸੰਗਤ ਸਾਰੀ ਗੱਜ ਕੇ, ਬਲਿਹਾਰੇ। ਵਾਹ ਜੀ ਵਾਹ। ਜਿਹੜੇ ਤੇਰਿਆਂ ਰੰਗਾਂ ਵਿੱਚ ਰਤੇ, ਜਿਹੜੇ ਤੇਰਿਆਂ ਰੰਗਾਂ ਵਿੱਚ ਰਤੇ।
ਤੇਰੇ ਰੰਗਾਂ ਵਿੱਚ ਰਤੇ, ਤੇਰੇ ਰੰਗਾਂ ਵਿੱਚ ਰਤੇ, ਜਿਹੜੇ ਤੇਰੇ ਰੰਗਾਂ ਵਿੱਚ ਰਤੇ, ਤੇਰੇ ਰੰਗਾਂ ਵਿੱਚ ਰਤੇ।
ਇੱਕੋ ਘੱਟ ਕਰੋ, ਇੱਕੋ। ਬਲਿਹਾਰੇ ਜਾਵਾਂ ਜਿਹੜੇ ਤੇਰਿਆਂ ਰੰਗਾਂ ਵਿੱਚ ਰਤੇ। ਬਲਿਹਾਰੇ ਜਾਵਾਂ ਜੀ, ਜਿਹੜੇ ਤੇਰਿਆਂ ਰੰਗਾਂ ਵਿੱਚ ਰਤੇ।
ਬਲਿਹਾਰੇ ਜਾਵਾਂ ਜੀ, ਜਿਹੜੇ ਤੇਰੇ ਰੰਗਾਂ ਵਿੱਚ ਰਤੇ। ਬਲਿਹਾਰੇ ਜਾਵਾਂ ਜਿਹੜੇ
ਬਲਿਹਾਰੇ ਜਾਵਾਂ ਜੀ, ਜਿਹੜੇ ਤੇਰੇ ਰੰਗਾਂ ਵਿੱਚ ਰਤੇ। ਬਲਿਹਾਰੇ ਜਾਵਾਂ ਜੀ, ਜਿਹੜੇ ਤੇਰੇ ਰੰਗਾਂ ਵਿੱਚ ਰਤੇ।
ਭੈਣਾਂ ਬੋਲੋ ਭੈਣਾਂ, ਬਲਿਹਾਰੇ ਜਾਵਾਂ ਜੀ, ਬਲਿਹਾਰੇ।
ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜੋ ਤੇਰੇ
ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮਿਟੇ ਕੋਏ। ਸਤਿਗੁਰ ਕਾ ਸਤਿਗੁਰ ਕਾ ਦਿਲਾਸਾ।
ਗੱਜ ਕੇ ਪੜਿਓ। ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ, ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ,
ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ, ਯਾਰੀ ਜਦੋਂ ਦੀ ਫਕੀਰਾਂ ਤੇਰੇ ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ, ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ
ਨਾਲ ਲਾਈ ਏ,
ਸਾਰੀ ਸੰਗਤ ਜਦੋਂ ਦੀ ਫਕੀਰਾਂ ਤੇਰੇ ਉਹ ਮਿਲੀ ਉਦੋਂ ਤੋਂ ਨਿਮਾਣਿਆਂ ਨੂੰ
ਐ। ਬਾਦਸ਼ਾਹੀ ਐ,
ਨਿਮਾਣਿਆਂ ਨੂੰ ਬਾਦਸ਼ਾਹੀ ਏ।
ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਐ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਐ।
ਉਹ ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ, ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ,
ਓ ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ, ਓ ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ
ਬੋਲੋ ਬੋਲੋ।
ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ, ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ।
ਜਦੋਂ ਦੀ ਫਕੀਰਾਂ ਤੇਰੇ ਉਹ ਮਿਲੀ ਉਦੋਂ ਤੋਂ ਨਿਮਾਣਿਆਂ ਨੂੰ
ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ।
ਬਾਦਸ਼ਾਹੀ
ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਐ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਐ।
ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ, ਉਹ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਐ,
ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ, ਓ ਯਾਰੀ ਜਦੋਂ ਦੀ ਫਕੀਰਾਂ ਤੇਰੇ ਨਾਲ ਲਾਈ ਏ।
ਸਾਰੀ ਧੰਨ ਬਾਬਾ ਨੰਦ ਸਿੰਘ ਜੀ, ਪਾਪੀਆਂ ਦੇ ਤਾਈਂ ਤਾਰ ਦਿਓ।
ਧੰਨ ਬਾਬਾ
ਨੰਦ ਸਿੰਘ
ਜੀ, ਪਾਪੀਆਂ ਦੇ ਤਾਈਂ ਤਾਰ ਦਿਓ। ਧੰਨ ਬਾਬਾ ਨੰਦ ਸਿੰਘ ਜੀ, ਪਾਪੀਆਂ ਦੇ ਤਾਈਂ ਤਾਰ ਦਿਓ।
ਔਗਣਹਾਰ ਲਗੀ ਲੜ ਤੇਰੇ, ਔਗਣਹਾਰ ਲਗੀ ਲੜ ਤੇਰੇ, ਤੇ ਲੜ ਲੱਗਿਆਂ ਦੀ ਤੋੜ ਨਿਭਾਵੀਂ। ਜੋ ਚਾਵੇ ਜੋ ਚਾਵੇ ਪਰਛਾਵੇਂ ਛਿਪਦੇ, ਦਾਤਾ ਉਵੇਂ ਮੇਰੇ ਐਬ ਛਪਾਵੀਂ।
ਧੰਨ ਬਾਬਾ ਨੰਦ ਸਿੰਘ ਜੀ, ਬੰਦਗੀ ਦੀ ਖੈਰ ਪਾ ਦਿਓ ਜੀ।
ਧੰਨ ਬਾਬਾ ਨੰਦ ਸਿੰਘ ਜੀ, ਬੰਦਗੀ ਦੀ ਖੈਰ ਪਾ ਦਿਓ ਜੀ।
ਸਾਰੀ ਸੰਗਤ ਪੜੋ, ਧੰਨ ਬਾਬਾ ਬੰਦਗੀ ਦੀ। ਇੱਕ ਵਾਰ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਦੋ ਚਾਰ ਮਿੰਟ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਪੁਰਖ, ਗੁਰਮੁਖ ਪਰ ਉਪਕਾਰੀ ਕੋ ਵਿਰਲਾ ਆਇਆ। बड़ी उम्र नरगिस अपनी बेनूरी पर रोती है, पर बड़ी मुश्किल से होता है चमन में दिदावर पैदा। ਇੱਕੋ ਹੀ ਬਚਨ ਕਰਨਾ ਬਾਬਾ ਨੰਦ ਸਿੰਘ ਜੀ ਦੇ ਵਿੱਚੋਂ, ਅੱਜ ਨਿਮਰਤਾ ਦੀ ਦਾਤ ਲੈ ਜਿਓ, ਆਖੋ ਸਤਨਾਮ। ਕਿਉਂਕਿ ਪਾਤਸ਼ਾਹ ਜੀ ਕਹਿੰਦੇ ਆਪ ਗਵਾਈਐ ਤਾਂ ਸ਼ੌ ਪਾਈਐ, ਔਰ ਕੈਸੀ ਚਤੁਰਾਈ। ਮਹਾਰਾਜ ਕਹਿੰਦੇ ਇੱਥੇ ਮਿਟਣਾ ਪੈਂਦਾ ਅੰਦਰੋਂ, ਬਾਹਰੋਂ ਨਹੀਂ, ਅੰਦਰੋਂ ਮਨ ਕਰਕੇ। ਸਾਧ ਸੰਗਤ, ਬਾਬਾ ਨੰਦ ਸਿੰਘ ਜੀ ਇੱਕ ਵਾਰ ਸੰਗਤ ਨੂੰ ਪੁੱਛ ਰਹੇ ਹੈ ਕਿ ਸਾਧ ਸੰਗਤ, ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਸਾਡੇ ਕੋਲ ਇੱਥੇ ਕਲੇਰੀ ਆਉਂਦੇ ਹੋ, ਜੇ ਤੁਹਾਨੂੰ ਕੋਈ ਪੁੱਛ ਲਵੇ ਵੀ ਗੁਰੂ ਰਾਮਦਾਸ ਪਿਤਾ ਦਾ ਘਰ ਛੱਡ ਕੇ, ਉਹਦੀ ਨਗਰੀ ਛੱਡ ਕੇ ਤੁਸੀਂ ਇੱਕ ਸਾਧ ਦੇ ਮਗਰ ਤੁਰੇ ਫਿਰਦੇ, ਕਹਿੰਦੇ ਤੁਸੀਂ ਕੀ ਜਵਾਬ ਦਿਓਗੇ? ਸਭ ਦੀਆਂ ਨੀਵੀਆਂ ਪੈ ਗਈਆਂ। ਇਹ ਸਿਆਣੀ ਗੱਲ ਵੀ ਹੁੰਦੀ ਹੈ, ਜਦੋਂ ਕਿਸੇ ਮਹਾਂਪੁਰਸ਼ ਤੋਂ ਕੁਝ ਲੈਣਾ ਹੋਵੇ ਉਦੋਂ ਇਹ ਕਹਿ ਦਵੇ, ਮਹਾਰਾਜ ਤੁਸੀਂ ਆਪ ਹੀ ਸਮੱਤ ਬਖਸ਼ ਦਿਓ। ਸਾਧ ਸੰਗਤ ਬੋਲੋ ਸ਼੍ਰੀ। ਹੁਣ ਬਾਬਾ ਨੰਦ ਸਿੰਘ ਜੀ ਨੂੰ ਸੰਗਤ ਕਹਿੰਦੀ, ਮਹਾਰਾਜ ਆਪ ਹੀ ਕਿਰਪਾ ਕਰ ਦਿਓ। ਬਾਬਾ ਨੰਦ ਸਿੰਘ ਜੀ ਕਹਿੰਦੇ, ਤੁਸੀਂ ਗੁਰੂ ਨਾਨਕ ਸਾਹਿਬ ਦੇ ਆਸਰੇ ਨਾਲ ਇਹ ਗੱਲ ਕਹਿ ਦੇਣੀ, ਮਾਣ ਨਹੀਂ, ਕਹਿ ਦੇਣਾ ਐਸੇ ਮਹਾਂਪੁਰਖ ਦੀ ਸੰਗਤ ਕਰਦੇ ਆਂ ਜਿਹਨੇ ਆਪਣੀ ਸਾਰੀ ਜ਼ਿੰਦਗੀ ਪੈਸੇ ਨੂੰ ਹੱਥ ਨਹੀਂ ਲਾਇਆ। ਕਹਿ ਦਿਓ ਵਾਹਿਗੁਰੂ। ਐਸੇ ਮਹਾਂਪੁਰਖ ਦੀ ਸੰਗਤ ਕਰਦੇ ਆਂ ਜਿਹਨੇ ਸਾਰੀ ਜ਼ਿੰਦਗੀ ਕੱਲੀ ਮਾਈ ਨਾਲ ਗੱਲ ਨਹੀਂ ਕੀਤੀ। ਕਹਿ ਦਿਓ ਵਾਹਿਗੁਰੂ। ਜੀਵਨ ਦਾ ਪੂਰਾ। ਫੇਰ ਐਸੇ ਮਹਾਂਪੁਰਖ ਦੀ ਸੰਗਤ ਕਰਦੇ ਆਂ ਜਿਹਨੇ ਜ਼ਿੰਦਗੀ ਵਿੱਚ ਇਸ ਧਰਤੀ ਤੇ ਸੂਈ ਦੇ ਨੱਕੇ ਜਿੰਨੀ ਥਾਂ ਦੀ ਵੀ ਮੇਰ ਨਹੀਂ ਰੱਖੀ। ਕਹਿ ਦਿਓ ਸਤਨਾਮ ਸ਼੍ਰੀ। ਉਹ ਮਹਾਂਪੁਰਖ ਜਿਨ੍ਹਾਂ ਦੇ ਪਰਥਾਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਜਾਏ ਵਸਿਓ ਬੜ ਭਾਗਣੀ ਸਖੀਓ ਸੰਤਾਂ ਸੰਗ ਸਮਾਈਏ। ਤੈਨੂੰ ਮਹਾਰਾਜ ਬਾਣੀ ਚ ਕਹਿੰਦੇ ਕਬੀਰ ਸੰਗਤ ਕਰੀਏ ਸਾਧ ਕੀ, ਦਿਨ ਦਿਨ ਦੂਣਾ ਹੇਤ। ਮਹਾਂਪੁਰਖ ਦੀ ਸੰਗਤ ਕਰੋ ਇਹ ਜ਼ਿੰਦਗੀ ਵਿੱਚ ਜੇ ਆਪਦਾ ਭਲਾ ਕਰਾਉਣਾ ਹੀ। ਇੱਕ ਮਹਾਂਪੁਰਖ ਹੀ ਹੈ ਜਿਹੜੇ ਰੱਬ ਦੇ ਨਾਮ ਦਾ ਹੋਕਾ ਦਿੰਦੇ। ਕੋਈ ਕਹਿੰਦਾ ਤੁਹਾਨੂੰ, ਕੋਈ ਲੀਡਰ, ਕੋਈ ਮੰਤਰੀ ਕਹਿੰਦਾ ਕਦੇ ਨਾਮ ਜਪਣ ਨੂੰ? ਕਦੇ ਕੋਈ ਕਹਿੰਦਾ ਤੁਹਾਨੂੰ ਅੰਮ੍ਰਿਤ ਵੇਲੇ ਉੱਠਣ ਨੂੰ? ਉਹ ਇੱਕ ਗੁਰੂ ਦਾ ਪਿਆਰਾ ਇੱਕ ਮਹਾਂਪੁਰਖ ਕਹਿੰਦਾ ਹੈ। ਉਹਨੇ ਕੀ ਲੈਣਾ ਹੈ? ਉਹਨੇ ਪਤਾ ਕੀ ਲੈਣਾ? ਉਹ ਕਹਿੰਦਾ ਇਹਨਾਂ ਦੀ ਡੁੱਬਦੀ ਜਾਂਦੀ ਇਹਨਾਂ ਦੀ ਬੇੜੀ ਨੂੰ ਮੈਂ ਪਾਰ ਲਾ ਦਿਆਂ। ਆਖੋ ਸਤਨਾਮ। ਤਾਂ ਹੀ ਉਹਨਾਂ ਨੂੰ ਮਹਾਂਪੁਰਖ ਆਖਿਆ, ਪਰਉਪਕਾਰੀ ਆਖਿਆ ਬਾਣੀ ਨੇ। ਜਿਹੜੇ ਪਰਉਪਕਾਰ ਨਿਤ ਚਿਤਵਦੇ, ਉਹ ਹਰ ਵੇਲੇ ਭਲਾ ਚਾਹੁੰਦੇ ਨੇ। ਕਹਿੰਦੇ ਨੇ ਨਾ, ਬੱਦਲ ਆਪਣਾ ਪਾਣੀ ਆਪ ਨਹੀਂ ਪੀਂਦਾ, ਦਰਿਆ ਆਪਣਾ ਪਾਣੀ ਆਪ ਨਹੀਂ ਰੱਖਦਾ, ਦਰਖਤ ਆਪਣਾ ਫਲ ਆਪ ਨਹੀਂ ਖਾਂਦਾ, ਤੇ ਮਹਾਂਪੁਰਖ ਆਪਣੀ ਕਮਾਈ ਆਪ ਦੇ ਲਈ ਕਦੇ ਕੁਝ ਨਹੀਂ ਮੰਗਦਾ। ਉਹ ਤਾਂ ਕਹਿੰਦਾ ਮੇਰਾ ਰੋਮ ਰੋਮ ਵੀ ਪਿੰਜ ਕੇ ਕੰਧ ਨਾਲ ਲਾ ਦਿਓ ਨਾ, ਇਹ ਤਾਂ ਤਾਂ ਵੀ ਕਹੂਗਾ ਧੰਨ ਗੁਰੂ ਨਾਨਕ ਮੈਂ ਤੇਰਾ, ਮੈਂ ਤੇਰਾ, ਮੈਂ ਤੇਰਾ, ਮੈਂ ਤੇਰਾ, ਮੈਂ ਤੇਰੀਆਂ ਸੰਗਤਾਂ ਦਾ, ਮੈਂ ਸਭ ਕੁਝ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਦੇਖੋ ਸੰਗਤ ਜੀ, ਸੁਣਾਉਣ ਨੂੰ ਬਾਹਲਾ ਕੁਛ ਹੈ ਪਰ ਸਮਾਂ ਨਹੀਂ। ਮਹਾਂਪੁਰਖ ਬੈਠੇ ਦਿਨੇ ਵੀ ਨਗਰ ਕੀਰਤਨ ਚ ਸਾਰੀ ਦਿਹਾੜੀ, ਅਵਸਥਾ ਵੀ ਦੇਖ ਲਓ ਸਰੀਰ ਦੀ, ਊਂ ਤਾਂ ਚੜ੍ਹਦੀ ਕਲਾ ਮਨ, ਪਰ ਸਰੀਰ ਤਾਂ ਆਖਰ ਸਰੀਰ ਹੈ ਨਾ। ਤੋ ਆਪਾਂ ਬਾਬਾ ਕਾਲਾ ਸਿੰਘ ਜੀ ਦਾ ਬਹੁਤ ਦਿਲੋਂ ਧੰਨਵਾਦ, ਜਿਹੜੇ ਇਹ ਬਹੁਤ ਸੋਹਣੀ ਗੱਲ ਹੈ ਵੀ ਆਪਣੇ ਸਮੇਂ ਵਿੱਚੋਂ ਵੀ ਸਮਾਂ ਕਹਿ ਦਿੰਦੇ ਵੀ ਦਿਓ ਰਾਗੀਆਂ ਨੂੰ ਲਾਓ ਭਾਈ, ਕੀਰਤਨੀਆਂ ਨੂੰ ਲਾਓ, ਤੇ ਇਹ ਵੀ ਹਾਜ਼ਰੀ ਲਵਾਉਣ ਆਏ ਹੈ। ਇਹ ਵੱਡੀ ਗੱਲ ਹੁੰਦੀ ਹੈ ਪਿਆਰਿਓ, ਕਿਸੇ ਨੂੰ ਹਿੰਮਤ ਦੇ ਕੇ, ਹੌਸਲਾ ਦੇ ਕੇ ਅੱਗੇ ਕਰਨ। ਤੇ ਮਹਾਂਪੁਰਖ ਬਾਬਾ ਗੁਰਜੀਤ ਸਿੰਘ ਜੀ ਜਿਹੜੇ ਸੇਵਾ ਸਤਿਗੁਰੂ ਦੀ ਮਹਾਨ ਸੇਵਾ ਕਰਦੇ ਆ, ਉਹ ਵੀ ਬਹੁਤ ਚੰਗੀ ਰੂਹ, ਨੇਕ ਰੂਹ, ਪਿਆਰ ਵਾਲੀ ਰੂਹ। ਸੰਤ ਬਾਬਾ ਗੁਰਚਰਨ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਕੋਈ ਅੰਤ ਨਹੀਂ। ਭੁੱਚੋ ਵਾਲੇ ਬਾਬਾ ਸੁਖਦੇਵ ਸਿੰਘ, ਕਰਾਲੀ ਵਾਲੇ, ਇਹ ਜਿੰਨੇ ਹਨ ਸਾਰੇ ਬਾਬਾ ਜੀ ਦੇ ਬਾਗ ਦੇ ਹਨ। ਇੱਧਰ ਬਾਬਾ ਸਾਧੂ ਸਿੰਘ ਦੇ ਸੇਵਾਦਾਰ ਬਾਬਾ ਲੱਖਾ ਸਿੰਘ ਜੀ, ਉਧਰ ਬਾਬਾ ਜੀ ਵੱਲੀ ਧੰਨ ਧੰਨ ਬਾਬਾ ਨਰੈਣ ਸਿੰਘ ਜੀ ਵੱਲ। ਤੋ ਇਹ ਸਾਰੇ ਬਾਬਾ ਜੀ ਦੀ ਫੁਲਵਾੜੀ ਹੈ, ਸਾਰਿਆਂ ਦੇ ਚਰਨਾਂ ਤੇ ਨਮਸਕਾਰ। ਜਿਵੇਂ ਕਰਾਲੀ ਵਾਲੇ ਕੱਲ ਕਹਿੰਦੇ ਸੀ ਇਹ ਸਾਡਾ ਪੇਕਾ ਘਰ ਹੈ, ਆਖੋ ਸਤਨਾਮ। ਤੇ ਇਹ ਪੇਕਾ ਘਰ ਵਾਕਈ ਪੇਕਾ ਘਰ ਹੈ। ਨਹੀਂ ਜੀ, ਮੈਂ ਤਾਂ ਹੋਰ ਗੱਲ ਕਹਿਣਾ ਹੁੰਦਾ, ਮੈਂ ਤਾਂ ਇਹਨਾਂ ਨੂੰ ਕਹਿਣਾ ਹੁੰਦਾ ਤਖਾਣਵੱਧ ਜਦੋਂ ਬੈਠੇ ਹੁੰਦੇ ਆ ਨਾ ਕਈ ਵਾਰੀ, ਮੈਂ ਕਿਹਾ ਜੇ ਗੱਲਬਾਤ ਕੋਈ ਕਰਤੀ ਨਾ ਤੁਸੀਂ ਇਹੋ ਜਿਹੀ, ਆਪਾਂ ਤਾਂ ਨਾਨਕਸਰ ਜਾ ਕੇ ਆਪਣਾ ਕਮਰਾ ਖੋਲ ਕੇ ਬਹਿ ਜਾਣਾ, ਬਸ ਸਵੇਰੇ ਸ਼ਾਮ ਡਿਊਟੀ ਕਰੀ ਜਾਵਾਂਗੇ। ਮੈਨੂੰ ਨਹੀਂ ਕੋਈ ਇਹਨਾਂ ਕੰਧਾਂ ਕੁੰਧਾਂ ਨਾਲ, ਇਹਨਾਂ ਪੱਥਰਾਂ ਪੁੱਥਰਾਂ ਨਾਲ ਪਿਆਰ। ਆਪਾਂ ਤਾਂ ਬਾਬਾ ਜੀ ਦੇ ਲੇਖੇ ਲਾਉਣ ਆਏ ਆ ਜ਼ਿੰਦਗੀ, ਤੇ ਬਾਬਾ ਜੀ ਬਸ ਨਿਭਾ ਲੈਣ, ਇੱਕੋ ਵਾਰੀ ਪੜ੍ਹ ਕੇ ਸਮਾਪਤੀ ਕਰਿਓ ਜੀ, ਕੋਈ ਰਹਿ ਨਾ ਜਾਵੇ। ਬਾਬਾ ਜੀ ਦਇਆ ਕਰੋ, ਤੇਰੀ ਮੇਰੀ ਤੋੜ ਨਿਭ ਜਾਵੇ। ਬਾਬਾ ਜੀ ਦਇਆ ਕਰੋ, ਤੇਰੀ ਮੇਰੀ ਤੋੜ ਨਿਭ ਜਾਵੇ।
ਬਾਬਾ ਜੀ ਦਇਆ ਕਰੋ ਕਿ ਤੇਰੀ ਮੇਰੀ ਤੋੜ ਨਿਭ ਜਾਵੇ। ਬਾਬਾ ਜੀ ਦਇਆ ਕਰੋ ਕਿ ਤੇਰੀ ਮੇਰੀ ਤੋੜ ਨਿਭ ਜਾਵੇ।
ਬਾਬਾ ਜੀ ਦਇਆ ਕਰੋ ਕਿ ਤੇਰੀ ਮੇਰੀ ਤੋੜ ਨਿਭ ਜਾਵੇ। ਬਾਬਾ ਜੀ ਦਇਆ ਕਰੋ ਕਿ ਤੋੜ ਨਿਭ ਜਾਵੇ।
ਸਾਰੇ ਬੋਲੋ ਬਾਬਾ ਜੀ।
ਬਾਬਾ ਜੀ। ਭੈਣਾਂ ਬੋਲੋ ਬਾਬਾ ਜੀ। ਬਾਬਾ ਜੀ। ਭੁੱਲ ਚੁੱਕ ਦੀ ਖਿਮਾ। ਬਹੁਤ ਬਹੁਤ ਧੰਨਵਾਦ ਸੈਕਟਰੀ ਸਾਹਿਬ ਦਾ, ਡਿਊਟੀ ਬੜੀ ਔਖੀ ਹੈ। ਧੰਨ ਨੇ ਇਹ ਜਿਹੜੇ ਨਿਭਾ ਜਾਂਦੇ ਆ, ਸਭ ਨੂੰ ਹੀ ਖੁਸ਼ ਕਰ ਜਾਂਦੇ ਆ। ਬਸ ਉਹਨੂੰ ਐਂ ਜੇ ਕਹਿ ਦਿੰਦੇ ਤੂੰ ਵੀ ਬਹਿ ਜਾ, ਤੂੰ ਵੀ ਬਹਿ ਜਾ, ਬਸ ਤੈਨੂੰ ਦਿੰਨੇ ਟਾਈਮ, ਹੁਣ ਤੈਨੂੰ ਦਿੰਨੇ ਆ। ਤੇ ਬਹੁਤ ਔਖਾ ਹੁੰਦਾ ਸਭ ਨੂੰ ਮੇਨਟੇਨ ਕਰਨਾ। ਤੋ ਧੰਨਵਾਦ ਹੈ, ਬਹੁਤ ਕਰੜੀ ਡਿਊਟੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।